ਦੋ ਤਿੰਨ ਮਹੀਨੇ ਐਨੇ ਲੋਕੀ ਭੁੱਲ ਜਾਣਗੇ, ਫਿਰ ਆਪਾਂ ਭਾਵੇਂ ਬੰਦ ਕਰ ਲਈਏ। ਇਹ ਟੈਂਪਰੇਰੀ ਅਰੇਂਜਮੈਂਟ ਹੈ। ਹਾਂਜੀ,
ਵੱਖਰੀ ਜਿਹੜਾ ਬਲਾਕ ਸੰਮਤੀ ਦਾ ਚੇਅਰਮੈਨ ਬਣਦਾ ਸੀ, ਉਹ ਵੱਖਰਾ ਨਹੀਂ ਬਣੂਗਾ।
ਨਹੀਂ ਬਣੇਗਾ ਵੱਖਰਾ ਜੀ, ਫੂਲ ਦਾ ਇੱਕੋ ਹੀ ਬਣੇਗਾ, ਇੱਕੋ ਹੀ ਮੈਂਬਰ ਬਣਨਗੇ। ਆਪਣੇ ਪਿੰਡ ਸਾਰੇ ਫੂਲ ਨਾਲ ਜੁੜਨਗੇ, ਚੋਣ ਉਹਦੇ ਨਾਲ ਬਣਨਗੇ ਫੂਲ ਬਲਾਕ, ਆਪਣਾ ਨਹੀਂ ਬਣਦਾ। ਜੇ ਬਣਾ ਦੇਣ ਇਹ ਤੇ ਚੋਣ ਕਰਾ ਦੇਣ, ਫਿਰ ਅਸੀਂ ਤਾਂ ਮੰਨ ਲਿਆ ਬਲਾਕ ਹੈਗਾ, ਫਿਰ ਫਿਰ ਤਾਂ ਰੌਲਾ ਹੀ ਕੋਈ ਨਹੀਂ।
ਇੱਥੋਂ ਦੇ ਇੱਥੋਂ ਦੇ ਚੇਅਰਮੈਨ ਸਾਹਿਬ ਕਹਿ ਰਹੇ ਜੀ, ਆਮ ਆਦਮੀ ਪਾਰਟੀ ਦੇ, ਕਹਿੰਦੇ ਅਸੀਂ ਰਖਵਾ ਲਿਆ, ਅਸੀਂ ਇਹ ਜਿਹੜਾ ਮੈਂ- ਨਵਾਂ ਮੋੜ ਲਿਆ।
ਮੈਂ ਤਾਂ ਤੁਹਾਨੂੰ ਸਾਫ ਮੈਂ ਮੋਟੀ ਜੀ ਗੱਲ ਜੱਟ ਕੀ ਦੱਸਤੀ ਵੀ ਚੋਣਾਂ ਹੋ ਰਹੀਆਂ ਸਤੰਬਰ ਦੇ ਐਂਡ 'ਚ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ। ਤੁਸੀਂ ਕਹੋ ਵੀ ਇਹਦੀ ਚੋਣ ਕਰਾ ਦਿਓ ਬਲਾਕ ਦੀ, ਅਸੀਂ ਤੁਹਾਡੀ ਗੱਲ ਸੱਚੀ ਮੰਨ ਲਈ, ਅਸੀਂ ਚੁੱਪ ਕਰ ਜਾਂਗੇ ਬਲਾਕ ਦੇ ਰੌਲੇ ਤੋਂ। ਕਰ ਜੇ ਚੋਣ ਹੋ ਗਈ ਤਾਂ ਫਿਰ ਬਲਾਕ ਰਹਿ ਗਿਆ ਆਪਣਾ, ਤੇ ਜੇ ਇਹਦੀ ਚੋਣ ਹੀ ਨਹੀਂ ਹੁੰਦੀ, ਤੁਸੀਂ ਕਿਵੇਂ ਕਹੋਗੇ ਬਲਾਕ ਰਹਿ ਗਿਆ ਇਹ? ਫਿਰ ਬਲਾਕ ਕਿਵੇਂ ਰਹਿ ਗਿਆ ਫਿਰ ਇਹ?
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਬਲਾਕ ਆ ਜਿਹੜਾ ਤੋੜਿਆ, ਤੇ ਆਮ ਆਦਮੀ ਪਾਰਟੀ ਦਾ ਐਮ- ਆਪਣਾ ਚੇਅਰਮੈਨ ਹੀ ਕਹਿ ਰਹੇ ਜੀ ਮੈਂ ਰਖਾ ਲਿਆ, ਇਹ ਕਿਵੇਂ?
ਦੇਖੋ, ਚੇਅਰਮੈਨ ਨੂੰ ਕਹਿ ਵੀ ਜੇ ਤਾਂ ਤੂੰ ਜੇ ਨਾ ਰਿਹਾ ਬਲਾਕ ਫਿਰ ਰਿਜ਼ਾਈਨ ਕਰੋਗੇ, ਜੇ ਨਾ ਰਿਹਾ ਬਲਾਕ ਫਿਰ ਰਿਜ਼ਾਈਨ ਕਰੋਗੇ, ਛੱਡੋਗੇ ਪਦਵੀਆਂ? ਅਣਖ ਹੋਗੀ ਮਾੜੀ ਮੋਟੀ ਕਿ ਨਹੀਂ ਹੈਗੀ? ਨਹੀਂ ਹੈਗੀ। ਇਹਨਾਂ ਜਾਣ ਕੇ ਨਹੀਂ ਕਦੇ ਕੁਝ ਵੀ ਕਰਨਗੇ। ਇਹਨਾਂ ਦਾ ਮਸਾਂ ਲੱਭਿਆ, ਜਿਵੇਂ ਭੁੱਖੇ ਨੂੰ ਕੋਈ ਚੀਜ਼ ਲੱਭ ਜਾਂਦੀ ਹੁੰਦੀ ਹੈ।
ਐਮਐਲਏ ਸਾਹਿਬ ਐਮਐਲਏ ਸਾਹਿਬ ਨੂੰ ਲੋਕਾਂ ਨੇ ਇੰਨੀਆਂ ਵੋਟਾਂ ਨਾਲ ਇੱਥੋਂ ਜਿਤਾਇਆ ਜੀ, ਉਹ ਬਿਲਕੁਲ ਚੁੱਪ ਹੈ ਜੀ।
ਉਹ ਕਾਬਲ ਹੀ ਨਹੀਂ ਸੀ ਇਸ ਕੰਮ ਦਾ, ਆਪਾਂ ਗਲਤ ਬੰਦਾ ਚੁਣ ਲਿਆ। ਮੈਂ ਤਾਂ ਉਹ ਨੱਚਣ ਗਾਉਣ ਵਾਲੇ ਬੰਦਿਆਂ ਦਾ ਕੰਮ ਨੱਚਣ ਗਾਉਣਾ ਹੁੰਦਾ ਸਟੇਜਾਂ ਤੇ, ਇੱਥੇ ਆ ਕੇ ਥੋੜ੍ਹਾ ਕੰਮ ਕਰਨਾ ਹੁੰਦਾ। ਇਹ ਹਰ ਖੇਤਰ ਅੱਡੋ ਅੱਡੀ ਹੈ। ਜੇ ਤੁਸੀਂ ਗਲਤ ਬੰਦਿਆਂ ਨੂੰ ਚੁਣੋਗੇ ਤੇ ਜੇ ਡਰਾਈਵਰ ਜਾਣਦਾ ਨਹੀਂ, ਅਣਜਾਣ ਬੰਦੇ ਨੂੰ ਗੱਡੀ ਫੜਾ ਦਿਓਗੇ, ਐਕਸੀਡੈਂਟ ਹੀ ਕਰੂਗਾ। ਜੇ ਡਰਾਈਵਰ ਨਹੀਂ ਹੈ, ਅਣਜਾਣ ਫੜਾ ਦਿਓਗੇ ਜਾਂ ਸ਼ਰਾਬੀ ਨੂੰ ਫੜਾ ਦਿਓਗੇ ਤਾਂ ਉਹ ਐਕਸੀਡੈਂਟ ਹੀ ਕਰੇਗਾ, ਹੋਰ ਕੀ ਕਰੇਗਾ? ਫਿਰ ਤਾਂ ਲੋਕਾਂ ਨੇ ਗਲਤ ਕੰਮ ਕੀਤਾ ਨਾ। ਵੇਖ ਪਤਾ ਹੀ ਸੀ ਜਦੋਂ ਆਪਾਂ ਨੂੰ ਵੀ ਨੱਚਣ ਗਾਉਣ ਵਾਲੇ ਕਿਵੇਂ ਕਰ ਦੇਣਗੇ ਸਿਆਲ। ਠੀਕ ਹੈ ਸਰ। ਹੁਣ ਸਾਡੇ ਪਿੰਡ ਦੀ ਸੁਸਾਇਟੀ ਦੀ ਅੱਠ ਸਾਲ ਹੋ ਗਏ ਚੋਣ ਨਹੀਂ ਹੋਣ ਦਿੰਦੇ। ਅਸੀਂ ਕਹਿੰਦੇ ਵੋਟਾਂ ਪਾਓ, ਜਿੱਤ ਜਾਓ ਤੁਸੀਂ। ਧੱਕਾ ਉੱਥੇ ਚੱਲਦਾ ਨਹੀਂ, ਚੋਣ ਹੋਣ ਨਹੀਂ ਦਿੰਦੇ, ਅੱਠ ਸਾਲ ਹੋ ਗਏ। ਪਹਿਲਾਂ ਕਾਂਗਰਸ ਨੇ ਨਹੀਂ ਹੋਣ ਦਿੱਤੀ ਪੰਜ ਸਾਲ, ਹੁਣ ਇਹ ਨਹੀਂ ਹੋਣ ਦਿੰਦੇ, ਸਾਢੇ ਤਿੰਨ ਸਾਲ ਹੋ ਗਏ। ਆ ਵੀ ਕਦੇ ਸੁਣਿਆ ਗੱਲ ਵੀ ਆਪਦੇ ਜਿੱਤਦੇ ਨਹੀਂ। ਮੈਨੂੰ ਬਲਕਾਰ ਇੱਕ ਵਾਰੀ ਕਹਿੰਦਾ, ਅੰਕਲ ਇੱਕ ਵਾਰੀ ਮੁਲਤਵੀ ਕਰਾ ਦੇ, ਮੇਰੀ ਬੇਨਤੀ, ਆਪਾਂ ਬਹਿ ਕੇ ਕਰ ਲਾਂਗੇ। ਮੈਨੂੰ ਡੀਐਸਪੀ ਕਹਿੰਦਾ ਜੀ ਬਾਹਲੀਆਂ ਮਿੰਨਤਾਂ ਕਰਦਾ, ਮੈਂ ਕਿਹਾ ਕਰ ਦਿਓ। ਮੁੜ ਕੇ ਚੁੱਪ। ਕਿਹਨੇ ਗੱਲ
ਚੋਣੀ
ਹੈ?
ਇੱਥੇ ਇੱਥੇ ਹੁਣ ਇੱਕ ਹੋਰ ਵੀ ਸਵਾਲ ਪੈਦਾ ਹੋ ਰਿਹਾ ਜੀ ਵੀ ਮਤਲਬ ਕਿ ਉਹਨਾਂ ਦੇ ਸੱਤਾਧਾਰੀ ਧਿਰ ਵੱਲੋਂ ਇਹ ਕਿਹਾ ਜਾ ਰਿਹਾ ਵੀ ਦੋ ਦਿਨ ਬੀਡੀਓ ਸਾਹਿਬ ਇੱਥੇ ਬੈਠਿਆ ਕਰਨਗੇ, ਬਾਕੀ
ਨਹੀਂ ਕਿਵੇਂ?
ਉਹ ਤਾਂ ਮੈਂ ਹੀ ਕਹੀ ਜਾਂਦਾ ਵੀ ਇਹਨਾਂ ਨੇ ਪਾਲਿਸੀ ਕਰਾਂਦੀ ਆ ਦੋ ਤਿੰਨ ਮਹੀਨਿਆਂ ਵਾਸਤੇ ਆ ਪਾਲਿਸੀ ਕੀ ਬਲਾਕ ਦਾ ਸਾਡਾ ਤਾਂ ਮਤਲਬ ਬਲਾਕ ਰਹਿੰਦਾ ਕਿ ਨਹੀਂ ਰਹਿੰਦਾ।
ਦਿਨ। ਹਾਂਜੀ ਹਾਂਜੀ, ਵੀ ਟੈਂਪਰੇਰੀ ਤੌਰ
ਇਹ ਤਾਂ ਦੋਨਾਂ ਬਲਾਕਾਂ ਨਾਲ ਠੱਗੀ ਹੈ। ਫੂਲ ਨਾਲ ਵੀ ਫਿਰ ਠੱਗੀ ਹੋ ਗਈ, ਉਹਨਾਂ ਦਾ ਵੀ ਤਿੰਨ ਦਿਨ ਹੀ ਰਹਿ ਗਏ, ਹਫ਼ਤੇ ਦੀ ਬਜਾਏ ਤਿੰਨ ਦਿਨ ਉਹਨਾਂ ਦੇ ਰਹਿ ਗਏ, ਆਪਣੇ ਦੋ ਦਿਨ ਰਹਿ ਗਏ, ਤੇ ਉਹਨਾਂ ਨੂੰ ਵੀ ਠੱਗੀ ਹੋ ਗਈ ਤਾਂ ਉੱਥੋਂ ਦੇ ਲੋਕਾਂ ਨਾਲ ਇਸ ਗੱਲ ਨਾਲ। ਕਿਉਂ ਤੋੜਦੇ ਆ? ਸਾਡਾ ਲੋੜ ਕੀ ਪਈ ਹੈ ਕਿ ਸਾਡਾ ਬਲਾਕ ਨਫੇ 'ਚ ਹੈ, ਇਹਨੂੰ ਤਾਂ ਆਮਦਨ ਹੈ, ਉਹਨੂੰ ਤਾਂ ਫੂਲ ਨੂੰ ਤਾਂ ਆਮਦਨ ਵੀ ਨਹੀਂ ਹੈਗੀ।
ਗਵਰਨਮੈਂਟ ਨੇ ਇਹਦਾ ਕੋਈ ਰੀਜ਼ਨ ਦਿੱਤਾ ਹੋਊ ਵੀ ਜੀ ਕਿਉਂ ਤੋੜਿਆ ਗਿਆ?
ਇਹ ਤਾਂ ਹੁਣ ਗਵਰਨਮੈਂਟ ਦੇ ਬੰਦੇ ਦੱਸ ਸਕਦੇ ਵੀ ਆਹ ਰੀਜਨ ਹੈ।
ਉਹ ਤਾਂ ਅ, ਉਹਨਾਂ ਦਾ ਇਹ ਕਹਿਣਾ ਵੀ ਹਾਂਜੀ,
ਉਹ ਤਾਂ ਭੱਲੇ ਨੇ ਦੱਸਿਆ ਜੀ ਮਿਊਨਿਸਪੈਲਿਟੀਆਂ ਬਣ ਗਈਆਂ ਇੱਥੇ ਤਾਂ ਟੁੱਟਿਆ, ਤੇ ਭਿੱਖੀ ਤੇ ਕੋਈ ਮਿਊਨਿਸਪੈਲਿਟੀ ਨਹੀਂ ਬਣੀ, ਉਹ ਵੀ ਟੁੱਟ ਗਿਆ, ਉੱਥੇ ਤਾਂ ਕੋਈ ਮਿਊਨਿਸਪੈਲਿਟੀ ਬਣੀ ਨਹੀਂ।
ਠੀਕ ਹੈ, ਵੀ ਕਿਤੇ ਨਾ ਕਿਤੇ ਲੋਕਾਂ ਨੂੰ ਪਰਦੇ ਦੇ ਵਿੱਚ ਰੱਖਿਆ ਜਾ ਰਿਹਾ।
ਕੋਈ ਗੱਲ ਹੈ, ਕੋਈ ਠੱਗੀ ਮਾਰਨੀ ਚਾਹੁੰਦੇ ਸੀ, ਇਹ ਚਾਹੁੰਦੇ ਸੀ ਕੋਈ ਵੱਡੇ ਇਲੈਕਸ਼ਨਾਂ ਦੇ ਵਿੱਚ ਕੋਈ ਹੋਰ ਕਰਨਾ, ਇਹ ਤੋੜਨਾ ਚਾਹੁੰਦੇ ਉਨੱਤੀ ਬਲਾਕ। ਉਹ ਫਿਰ ਐਮਐਲਏ ਨੇ ਕੋਲ ਰੌਲਾ ਪਾ ਲਿਆ, ਮਿਨਿਸਟਰ ਨੇ ਰੌਲਾ ਪਾ ਲਿਆ, ਉਹਨਾਂ ਨੇ ਟੁੱਟਣ ਦਿੱਤੇ ਆਪਦੇ। ਹੁਣ ਟੁੱਟੇ ਆ ਪੰਜ, ਪੰਜ ਟੁੱਟੇ ਆ, ਤੇ ਮੈਂ ਤੁਹਾਨੂੰ ਨਾਮ ਵੀ ਦੱਸਣਾ ਦੱਸ ਦਿੰਦਾ। ਤੇ ਪੰਜ ਹੀ ਨਵੇਂ ਬਣਾਏ ਆ, ਪੰਜਾਂ ਦੇ ਨਾਂ ਬਦਲੇ ਆ।
ਜੇ ਮੰਨ ਲਓ ਕੱਲ ਨੂੰ ਅਕਾਲੀ ਦਲ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਦੁਬਾਰਾ ਬਹਾਲ ਹੋ?
ਬਹਾਲ ਸੌ ਪਰਸੈਂਟ, ਹਾਂ, ਪੱਕਾ ਪੱਕਾ ਸੌ ਪਰਸੈਂਟ। ਮੈਂ ਕੋਈ ਹਾਈ ਕੋਰਟ ਵੀ ਜਾਊਂਗਾ, ਹਾਈ ਕੋਰਟ ਵੀ ਜਾਊਂਗਾ। ਜੇ ਸਾਰੇ ਹੀਲੇ ਵਸੀਲੇ ਫੇਲ ਹੋ ਗਏ, ਫਿਰ ਸਰਕਾਰ ਤੇ ਆ। ਸਰਕਾਰ ਆਉਂਦੇ ਹੀ ਪਹਿਲੀ ਕੈਬਨਿਟ 'ਚ ਹੀ ਬਣਾ ਦੇਣਗੇ।